ਤੁਹਾਡੇ ਕੋਲੇ ਹੁਣ ਜਿਵੇਂ ਤੁਸੀਂ ਸੇਵਾ ਕਰਦੇ ਹੋ, ਇਹਦੇ ਵਿੱਚੋਂ ਬਾਈ ਚਾਂਸ ਕਿਸੇ ਨੂੰ ਲੋੜ ਪੈ ਜਾਵੇ, ਤੁਹਾਡੇ ਕੋਲੇ ਉਸ ਟਾਈਮ ਨਾ ਹੋਣ, ਫਿਰ ਤੁਹਾਡੇ ਕੋਲੇ ਤੁਸੀਂ ਕਿੱਥੋਂ ਅਰੇਂਜ ਕਰਦੇ ਹੋ?
ਵੀਰ ਜੀ, ਨਾਲ ਹੀ ਤਾਂ ਗੱਲੇ ਨਹੀਂ ਹੈ। ਅੱਜ ਤੱਕ ਪੈਸੇ ਦੀ ਤਾਂ ਕਮੀ ਆਈ ਓ ਨਹੀਂ ਜੀ ਵੀ ਆਪਣੇ ਗੱਲੇ ਦੇ ਵਿੱਚੋਂ, ਕਿਉਂਕਿ ਮੈਂ ਅੱਜ ਤੱਕ ਪੈਸਾ ਗਿਣਿਆ ਨਹੀਂ। ਉਹ ਕਹਿੰਦੇ ਸੀ ਤਨਖਾਹ, ਮੈਂ ਕਿਹਾ ਜੀ ਮੈਂ ਗਿਣ ਕੇ ਨਹੀਂ ਲੈਣੀ, ਵੀ ਜੋ ਤੁਸੀਂ ਗੀਜੇ 'ਚ ਪਾ ਦੋਗੇ ਬਸ ਉਹੀ ਲੈਣੀ ਆ। ਤੇ ਦੁਨੀਆ ਤੇ ਸੁਖੀ ਉਹ ਆ ਜਿਹਦੇ ਮੀਆਂ ਬੀਬੀ ਦੀ ਬਣਦੀ ਆ। ਸਾਡੇ ਮੀਆਂ ਤੇ ਬੀਬੀ ਦੀ ਅੱਜ ਤੱਕ ਜੀ ਤੂੰ ਤੂੰ ਮੈਂ ਮੈਂ ਨਹੀਂ ਹੋਈ। ਫਿਰ ਮਹਾਸਵਰਗ ਉੱਥੇ ਜਿੱਥੇ ਲਾਲ ਵਧੀਆ ਨਿਕਲੇ ਨੇ। ਮੇਰੇ ਦੋਏ ਬੇਟੀਆਂ ਤੇ ਮੇਰਾ ਬੇਟਾ, ਕਦੇ ਉਹਨਾਂ ਨੇ ਮੈਨੂੰ ਨਾ ਪੁੱਛਿਆ ਵੀ ਅੱਜ ਤੱਕ ਵੀ ਤੁਸੀਂ ਕਿੰਨੇ ਪੈਸੇ ਕਮਾਉਂਦੇ ਹੋ। ਵਿਆਹ 30 ਸਾਲ ਹੋ ਗਏ, 30 ਸਾਲਾਂ ਦੇ ਵਿੱਚ ਪੰਜ ਕੁ ਵਿਆਹਾਂ ਤੇ ਗਏ ਹੋਣੇ, ਅੱਜ ਤੱਕ ਉਹਨਾਂ ਨੇ ਕਦੇ ਇਹ ਨਹੀਂ ਕਿਹਾ ਵੀ ਮੈਨੂੰ ਆਹ ਸੂਟ ਲੈ ਦਿਓ ਜਾਂ ਉਹ ਆ। ਮੈਂ ਜ਼ਿੰਦਗੀ ਵਿੱਚ ਬੜੀਆਂ ਠੋਕਰਾਂ ਖਾਧੀਆਂ ਨੇ ਵੀ ਜਦੋਂ ਮੇਰਾ ਪਿਤਾ ਗੁਜ਼ਰਿਆ ਸੀਗਾ ਵੀ ਸਾਡੇ ਕੋਲ ਉਸ ਦਿਨ 500 ਰੁਪਈਆ ਸੀਗਾ, ਕੋਈ ਦੇ ਕੇ ਗਿਆ ਸੀ, ਅਸੀਂ ਲੈਣਾ ਸੀਗਾ, ਅਸੀਂ ਉਹਦੇ ਵਿੱਚ ਹੀ ਸਭ ਕੁਝ ਕੀਤਾ ਜੀ। 35 ਕੁ ਸਾਲ ਹੋ ਗਏ ਹੋਣਗੇ ਮੈਨੂੰ ਚਾਹ ਪੀਤੇ ਨੂੰ ਵੀ, ਮੈਂ ਚਾਹ ਵੀ ਨਹੀਂ ਪੀਤੀ, ਮੈਂ ਚਾਹ ਨੂੰ ਵੀ ਨਸ਼ਾ ਸਮਝਦਾ। ਬੇਟੇ ਨੇ ਤਾਂ ਕੀ ਕਰਨਾ ਵੀ ਕੋਈ ਅਰਦਾਸ ਦਾ ਪੈਸਾ ਕਹਿ ਦੇਵੇ ਅੱਜ ਤੱਕ ਜ਼ਿੰਦਗੀ ਦੇ ਵਿੱਚ। ਮੈਂ ਵੀਰ ਜੀ ਉਹ ਜਿਹੜਾ ਇਨਸਾਨ ਕਹੂਗਾ ਨਾ ਵੀ ਮੇਰੇ ਘਰੋਂ ਇਹ ਮੰਗ ਕੇ ਪੈਸੇ ਲੈ ਕੇ ਨੇ ਅੜ ਕੇ, ਮੈਂ ਸਾਰੀ ਜ਼ਿੰਦਗੀ ਉਹਦੇ ਘਰ ਨਾਲ ਗੁਲਾਮ ਬਣ ਕੇ ਰਹਿ ਜਾਊਂਗਾ ਔਰ ਨੌਕਰ ਬਣ ਕੇ ਰਹਿ ਜਾਊਂਗਾ। ਹੈਂ, ਬਾਬਾ ਬੁੱਢਾ ਜੀ ਉਹਨਾਂ ਨੇ ਵੀ ਕਿੰਨਾ ਮੁਸ਼ੱਕਤ ਕਰੀ ਆ, ਗੁਰੂ ਨਾਨਕ ਪਾਤਸ਼ਾਹ ਨੇ ਖੇਤੀ ਕਰੀ ਆ, ਕੀ ਅਸੀਂ ਉਹਨਾਂ ਨਾਲੋਂ ਉੱਤੇ ਹੋ ਗਏ? ਅਸੀਂ ਉਹਨਾਂ ਨਾਲੋਂ ਵੱਡੇ ਹੋ ਗਏ? ਅਸੀਂ ਸ਼ਰਮ ਮੰਨਦੇ ਹਾਂ ਗੱਲ ਨੂੰ ਵੀ ਅਸੀਂ ਨਹੀਂ ਜੀ ਆਪਣਾ ਭਾਂਡਾ ਨਹੀਂ ਮਾਂਜਣਾ ਜਾਂ ਉਹ ਨਹੀਂ ਕਰਨਾ। ਵੀ ਜਿਹੜੇ ਗ੍ਰੰਥੀ ਸਿੰਘਾਂ ਨੇ ਸਾਡਾ ਗੁਜ਼ਾਰਾ ਨਹੀਂ ਹੁੰਦਾ ਜਾਂ ਉਹ ਨਹੀਂ ਹੁੰਦਾ, ਕੀ ਫਾਇਦਾ ਯਾਰ ਸਵੇਰ ਤੋਂ ਨਿਤਨੇਮ ਕਰਕੇ ਸਾਰੀ ਦਿਹਾੜੀ ਵਿਹਲੇ ਬੈਠੇ ਰਹਿਣਾ, ਕਮਰਿਆਂ 'ਚ ਪਏ ਰਹਿਣਾ। ਮੈਂ ਇਹ ਗੱਲਾਂ ਤੋਂ ਬਹੁਤ ਦੂਰ ਹਾਂ ਜੀ, ਵੀ ਆਪਣਾ ਵਿਖਾਵੇ ਤੋਂ ਤਾਂ ਮੈਨੂੰ ਬਹੁਤ ਨਫ਼ਰਤ ਆ ਜੀ। ਮੇਰਾ ਵੀ ਤਾਂ ਜੀ ਕਰਦਾ ਏਸੀ 'ਚ ਰਹਿਣ ਨੂੰ, ਆਹ ਛਤਰੀ ਆ, ਉੱਤੇ ਕੱਪੜਾ ਵੀ ਨਹੀਂ ਪਾਇਆ ਹੋਇਆ। ਮੈਂ ਇੱਥੇ 8-8 ਘੰਟੇ, 10-10 ਘੰਟੇ, 12-12 ਘੰਟੇ ਇੱਥੇ ਧੁੱਪਾਂ 'ਚ ਖੜਾ ਰਹਿਣਾ। ਕਿਉਂ? ਕਿਉਂਕਿ ਮੈਨੂੰ ਇਹ ਹੈ ਵੀ ਮੈਂ ਕੋਈ ਠੱਗੀ ਨਾ ਮਾਰਾਂ, ਵੀ ਆਪਣੀ ਮਿਹਨਤ ਕਰਕੇ ਉਹ ਕਰਾਂ। ਹੁਣ ਮੈਂ ਗ੍ਰੰਥੀ ਦੀ ਵੀ ਡਿਊਟੀ ਕਰਦਾ, ਉੱਥੇ ਸਵੇਰੇ ਉੱਠ ਕੇ ਪ੍ਰਕਾਸ਼ ਕਰਨਾ, ਪ੍ਰਕਾਸ਼ ਕਰਕੇ ਫਿਰ ਕਈ ਜਿਹੜੇ ਮੇਰੇ ਪ੍ਰੇਮੀ ਨੇ, ਪ੍ਰੇਮੀ ਕੀ ਗੁਰੂਘਰ ਦੇ ਪ੍ਰੇਮੀ ਨੇ, ਆਪਣੇ ਤਾਂ ਕੌਣ ਪ੍ਰੇਮੀ ਆ, ਆਪਾਂ ਤਾਂ। ਤੇ ਤਕਰੀਬਨ ਉਹਨਾਂ ਨੂੰ ਨਾ WhatsApp ਦੇ ਉੱਤੇ, ਜਿਹੜੇ WhatsApp ਦੇ ਉੱਤੇ ਜਿਹੜੇ ਫੈਨ ਨੇ ਮੇਰੇ ਬਹੁਤ ਜ਼ਿਆਦਾ ਆਵਾਜ਼ ਦੇ, ਉਹਨਾਂ ਨੂੰ ਹੁਕਮਨਾਮਾ ਜਿਹੜਾ ਏ ਉੱਥੋਂ ਡੇਲੀ ਦਾਸ ਭੇਜਦਾ ਏ ਆਪਣੀ ਆਵਾਜ਼ ਦੇ ਉੱਤੇ।
ਤੁਹਾਡੇ ਕੋਲੇ ਹੁਣ ਜਿਵੇਂ ਤੁਸੀਂ ਸੇਵਾ ਕਰਦੇ ਹੋ, ਇਹਦੇ ਵਿੱਚੋਂ ਬਾਈ ਚਾਂਸ ਕਿਸੇ ਨੂੰ ਲੋੜ ਪੈ ਜਾਵੇ, ਤੁਹਾਡੇ ਕੋਲੇ ਉਸ ਟਾਈਮ ਨਾ ਹੋਣ, ਫਿਰ ਤੁਹਾਡੇ ਕੋਲੇ ਤੁਸੀਂ ਕਿੱਥੋਂ ਅਰੇਂਜ ਕਰਦੇ ਹੋ?
ਵੀਰ ਜੀ, ਨਾਲ ਹੀ ਤਾਂ ਗੱਲੇ ਨਹੀਂ ਹੈ। ਨਾਲ ਹੀ ਤਾਂ ਅੱਜ ਤੱਕ ਮੇਰੇ ਡੈਡੀ ਨੂੰ ਜੀ 37-38 ਸਾਲ ਹੋ ਗਏ ਗੁਜ਼ਰਿਆਂ ਨੂੰ। ਉਹ ਵੀ ਬਹੁਤ ਜ਼ਿਆਦਾ ਦਾਨ ਗਿਆਨੀ ਕਰਤਾਰ ਸਿੰਘ ਭਮਾਰਸੀ ਵਾਲੇ ਜਿਹੜੇ ਬੱਚਿਆਂ ਨੂੰ ਸੰਥਿਆ ਕਰਾਉਂਦੇ ਸੀਗੇ, ਟੌਹੜਾ ਸਾਹਿਬ ਵੀ ਉਹਨਾਂ ਕੋਲੇ ਜਾਣੀ ਸੰਥਿਆ ਉਹਨਾਂ ਨੇ ਵੀ ਕੀਤੀ, ਚੰਗੇ ਚੰਗੇ ਵਿਦਵਾਨ ਉਹਨਾਂ ਕੋਲੇ ਸੰਥਿਆ ਕਰਕੇ ਗਏ ਨੇ।
ਅੱਜ ਤੱਕ ਪੈਸੇ ਦੀ ਤਾਂ ਕਮੀ ਆਈ ਓ ਨਹੀਂ ਜੀ ਵੀ ਆਪਣੇ ਗੱਲੇ ਦੇ ਵਿੱਚੋਂ, ਕਿਉਂਕਿ ਮੈਂ ਅੱਜ ਤੱਕ ਪੈਸਾ ਗਿਣਿਆ ਨਹੀਂ ਵੀ ਮੈਂ ਕਿੰਨੇ ਕਮਾ ਰਿਹਾ। ਪ੍ਰਧਾਨ ਸਾਹਿਬ ਨੂੰ ਪੁੱਛ ਲਿਓ ਵੀ ਤੁਸੀਂ ਗ੍ਰੰਥੀ ਬੜੇ ਰੱਖੇ ਨੇ, ਉਹ ਕਹਿੰਦੇ ਸੀ ਤਨਖਾਹ, ਮੈਂ ਕਿਹਾ ਜੀ ਮੈਂ ਗਿਣ ਕੇ ਨਹੀਂ ਲੈਣੀ, ਵੀ ਜੋ ਤੁਸੀਂ ਗੀਜੇ 'ਚ ਪਾ ਦੋਗੇ ਬਸ ਉਹੀ ਲੈਣੀ ਆ। ਮੇਰੇ ਜੋ ਗੀਜੇ 'ਚ ਪਾਉਂਦੇ ਨੇ ਉਹ ਸਾਰੀ ਤਨਖਾਹ ਮੈਂ ਘਰੇ ਭੇਜ ਦਿੰਦਾ, ਪੂਰੀ ਤਨਖਾਹ। ਅਤੇ ਨਾ ਹੀ ਮੈਂ ਘਰਦਿਆਂ ਨੂੰ ਪੁੱਛਿਆ ਮੇਰੀ ਕਿੰਨੀ ਤਨਖਾਹ ਆਉਂਦੀ ਆ, ਨਾ ਹੀ ਮੈਂ ਪੁੱਛਣਾ। ਉਹ ਦੁਕਾਨ 'ਤੇ ਜਾਂਦੇ ਨਾ ਵੀਰ ਜੀ ਉਹਨਾਂ ਨੂੰ ਫੜਾ ਦਈਦੇ ਨੇ, ਇਹ ਵੀ ਨਹੀਂ ਦੱਸਦੇ, ਬਸ ਇਹਨਾਂ ਨੂੰ ਫੜਾ ਦਈਦਾ ਗਿਣ ਕੇ, ਉਹ ਦੁਕਾਨ ਵਾਲੇ ਪਾਉਂਦੇ ਨੇ। ਕਿਉਂਕਿ ਮੈਨੂੰ ਨਾ ਮੈਂ ਗਿਣਤੀਆਂ ਮਿਣਤੀਆਂ ਦੇ ਵਿੱਚ ਨਹੀਂ ਹੈਗਾ, ਮੈਂ ਸਿਰਫ ਅਤੇ ਸਿਰਫ ਵਿਸ਼ਵਾਸ 'ਤੇ ਆ ਵੀ ਗੁਰੂ ਗ੍ਰੰਥ ਸਾਹਿਬ ਆ ਜੋ ਗੁਰੂ ਨਾਨਕ ਪਾਤਸ਼ਾਹ ਜੀ ਆ, ਕਿਉਂਕਿ ਖਾਵੋ ਖਰਚੋ ਰਲ ਮਿਲ ਭਾਈ ਤੋਟ ਨਾ ਆਵੈ ਵੱਧ ਰੋਜਾਈ। ਫਿਰ ਤਾਂ ਜਦ ਗੁਰਬਾਣੀ ਦਾ ਹੀ ਫਰਮਾਨ ਹੈ, ਫਿਰ ਤੇ ਇੱਕ ਆਹ ਤੋਟ ਵਾਲੀ ਗੱਲ ਕਿਵੇਂ ਤੁਸੀਂ ਕਰਤੀ ਵੀ ਨਹੀਂ, ਇਹ ਤਾਂ ਗੱਲ ਹੈ ਹੀ ਨਹੀਂ ਵੀਰ ਜੀ। ਆਪਣੇ ਕੋਲੇ ਆਉਂਦੇ ਹੀ ਉਹੋ ਜਿਹੇ ਨੇ ਬੰਦੇ ਕੁਦਰਤੀ, ਵੀ ਪਤਾ ਨਹੀਂ ਰੱਬ ਹੀ ਭੇਜਦਾ, ਵੀ ਜਿੰਨਾ ਕੁ ਸੀਮਤ ਆ ਮੇਰਾ ਬਜਟ ਹੈ ਉਨੇ ਕੁ ਲੋਕ ਆਉਂਦੇ ਨੇ, ਉਹੀ ਆਉਂਦੇ ਨੇ ਮੇਰੇ ਕੋਲੇ।
ਅੱਛਾ, ਅੱਜ ਨਾ ਜਿਵੇਂ ਗੱਲ ਹੁੰਦੀ ਹੈ ਅਲੱਗ-ਅਲੱਗ ਥਾਵਾਂ 'ਤੇ, ਜਿਵੇਂ ਅੱਜ ਕੱਲ੍ਹ ਪ੍ਰੋਫੈਸ਼ਨ ਹੁੰਦਾ ਇਸ ਚੀਜ਼ ਦਾ ਕਿ ਚਲੋ ਕੀਰਤਨੀ ਸਿੰਘ ਜਾਂਦੇ ਨੇਗੇ, ਆਪਣੀ ਮਾਇਆ ਲੈਂਦੇ ਨੇ ਉਹ। ਬਹੁਤਿਆਂ ਨੇ ਨਾ ਇਸ ਚੀਜ਼ ਨੂੰ ਬਿਜ਼ਨਸ ਬਣਾਇਆ ਹੋਇਆ ਕਿ ਮੈਂ ਇੰਨੇ ਪੈਸੇ ਦਵਾਂਗੇ ਮੈਂ ਤਾਂ ਹੀ ਆ ਕੇ ਕੀਰਤਨ ਕਰਨਾ, ਜਦ ਕਿ ਕੀਰਤਨ ਤਾਂ ਗੁਰਬਾਣੀ ਦਾ ਹੋਣਾ ਚਾਹੀਦਾ। ਉੱਥੇ ਪੈਸਿਆਂ ਦੀ ਗੱਲ ਜਿਹੜੀ ਹੈ, ਚਲੋ ਠੀਕ ਹੈ ਜਿੰਨਾ ਤੁਹਾਡਾ ਖਰਚਾ ਹੈਗਾ ਤੁਸੀਂ ਲੈ ਲਿਆ, ਪਰ ਫਿਰ ਵੀ ਇੱਕ ਜਿਵੇਂ ਕਹਿ ਲਓ ਬਿਜ਼ਨਸਮੈਨ ਦਾ ਹੁੰਦਾ ਨਾ ਕਿ ਇੰਨੇ ਪੈਸੇ ਮੈਨੂੰ ਲੱਖ ਪਾਓਗੇ, ਮੈਨੂੰ 2 ਲੱਖ ਪਾਓਗੇ, ਮੈਂ ਤਾਂ ਹੀ ਆਊਂਗਾ। ਉਹਨਾਂ ਬਾਰੇ ਫਿਰ ਕੀ ਸੋਚਦੇ ਹੋ ਤੁਸੀਂ?
ਵੀਰ ਜੀ ਮੈਂ ਉਹਨਾਂ ਬਾਰੇ ਕੁਛ ਨਹੀਂ ਕਹੂੰਗਾ, ਠੀਕ ਆ ਨਾ ਜੀ। ਉਹ ਆਪਣੇ ਉੱਥੇ ਤੱਕ ਸੀਮਿਤ ਨੇ, ਜਿੰਨੀ ਕੁ ਜੈਸੀ ਮੱਤ ਦੇ ਤੈਸਾ ਪ੍ਰਕਾਸ਼, ਜੈ ਦੀ ਮੱਤ ਆ ਉਹ ਜਿਹਾ ਪ੍ਰਕਾਸ਼ ਆ। ਪਰ ਦਾਸ ਨੂੰ 35 ਸਾਲ ਦੇ ਵਿੱਚ ਜੇ ਤੁਸੀਂ ਇੱਕ ਵੀ ਪਰਿਵਾਰ ਜਾਂ ਇੱਕ ਵੀ ਇਨਸਾਨ ਮੇਰੇ ਬਾਰੇ ਕੋਈ ਕਹਿ ਦੇਵੇ ਵੀ ਇਹਨੇ ਮੰਗ ਕੇ ਪੈਸੇ ਸਹਿਜ ਪਾਠ ਦੇ ਲਏ ਨੇ ਜਾਂ ਅਖੰਡ ਪਾਠ ਸਾਹਿਬ ਦੇ, ਚਲੋ ਉਹਦਾ ਭੇਟਾ ਉਹ ਤਾਂ ਲੈਣੀ ਓ ਹੈ, ਵੀ ਉਹ ਤਾਂ ਪੰਜ ਪਾਠੀਆਂ ਨੂੰ ਵੰਡਣੀ ਹੁੰਦੀ ਆ, ਵੀ ਕੋਈ ਅਰਦਾਸ ਦਾ ਪੈਸਾ ਕਹਿ ਦੇਵੇ ਅੱਜ ਤੱਕ ਜ਼ਿੰਦਗੀ ਦੇ ਵਿੱਚ, ਮੈਂ ਵੀਰ ਜੀ ਉਹ ਜਿਹੜਾ ਇਨਸਾਨ ਕਹੂਗਾ ਨਾ ਵੀ ਮੇਰੇ ਘਰੋਂ ਇਹ ਮੰਗ ਕੇ ਪੈਸੇ ਲੈ ਕੇ ਨੇ ਅੜ ਕੇ, ਮੈਂ ਸਾਰੀ ਜ਼ਿੰਦਗੀ ਉਹਦੇ ਘਰ ਨਾਲ ਗੁਲਾਮ ਬਣ ਕੇ ਰਹਿ ਜਾਊਂਗਾ ਔਰ ਨੌਕਰ ਬਣ ਕੇ ਰਹਿ ਜਾਊਂਗਾ। ਹੋਰ ਦੱਸੋ, ਮੈਂ ਕਿਸੇ ਦੀ ਗੱਲ ਨਹੀਂ ਕਰਦਾ।
ਤੁਸੀਂ ਜਿਵੇਂ ਇੰਨੇ ਤੁਹਾਡੇ ਕੋਲ ਸੰਗਤ ਆਉਂਦੀ ਹੈ, ਤੁਸੀਂ ਸੇਵਾ ਕਰਦੇ ਹੋ, ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਜਾਂ ਤੁਸੀਂ ਕਦੋਂ ਤੁਹਾਡੇ ਫਾਦਰ ਸਾਹਿਬ ਜਿਹੜੇ ਨੇ ਉਹ ਸੇਵਾ ਕਰਦੇ ਸੀ ਤਾਂ ਤੁਹਾਨੂੰ ਲਾਗ ਲੱਗੀ ਜਾਂ ਕਿੱਦਾਂ ਇਹ ਚੀਜ਼ ਜਿਹੜੀ ਆ ਹੋਈ?
ਵੀਰ ਜੀ ਮੈਂ ਦੱਸਾਂ ਜੀ, ਅਸਲੀਅਤ ਮੈਂ ਜ਼ਿੰਦਗੀ ਵਿੱਚ ਬੜੀਆਂ ਠੋਕਰਾਂ ਖਾਧੀਆਂ ਨੇ। ਵੀ ਜਦੋਂ ਮੇਰਾ ਪਿਤਾ ਗੁਜ਼ਰਿਆ ਸੀਗਾ, ਵੀ ਸਾਡੇ ਕੋਲ ਉਸ ਦਿਨ 500 ਰੁਪਈਆ ਸੀਗਾ, ਕੋਈ ਦੇ ਕੇ ਗਿਆ ਸੀ, ਅਸੀਂ ਲੈਣਾ ਸੀਗਾ, ਅਸੀਂ ਉਹਦੇ ਵਿੱਚ ਹੀ ਸਭ ਕੁਛ ਕੀਤਾ ਜੀ। ਅਤੇ ਉਹ ਤੋਂ ਬਾਅਦ ਬਸ ਹੌਲੀ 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 ਵੀ ਚਲੋ ਸੰਥਿਆ ਕੀਤੀ ਰਘਵੀਰ ਸਿੰਘ ਭੋਲਾ ਨੇ, ਉਹਨਾਂ ਨੇ ਮੈਨੂੰ ਸੰਥਿਆ ਕਰਵਾਈ, ਸਾਡੇ ਦਾਦਾ ਜੀ ਨੇ ਵੀ, ਹੋਰ ਵੀ ਪ੍ਰੇਮ ਚੰਦ ਪ੍ਰੇਮੀ ਜੀ, ਉਹਨਾਂ ਨੇ ਮੈਨੂੰ ਇਹ ਰਸਤੇ 'ਤੇ ਚਲਾਇਆ। ਕਹਿਣ ਦਾ ਭਾਵ ਇਹ ਹੈ ਵੀ ਮੈਨੂੰ ਸ਼ੁਰੂ ਤੋਂ ਹੀ ਇਹ ਸੀਗਾ ਵੀ ਜ਼ਿੰਦਗੀ 'ਚ ਮਦਦ ਕਰਨਾ ਹੀ ਆ ਬਸ, ਵੀ ਮੇਰਾ ਮਕਸਦ ਇਹੀ ਸੀਗਾ। ਔਰ ਜਿਹੜਾ ਮੇਰਾ ਬੇਟਾ ਜੀ, ਸ਼ਾਇਦ ਮੈਂ ਉਨੀ ਮਦਦ ਨਹੀਂ ਕਰ ਸਕਦਾ ਜਿੰਨੀ ਉਹਦੇ ਅੰਦਰ ਭਾਵਨਾ ਹੈ, ਉਹ ਮੇਰੇ ਨਾਲੋਂ ਜ਼ਿਆਦਾ ਕਰ ਸਕਦਾ ਜੀ। ਕਿਉਂਕਿ ਪਤਾ ਨਹੀਂ ਕੀ ਗੱਲ ਆ ਉਹਦੇ ਮਨ ਦੇ ਵਿੱਚ, ਹਜੇ ਮੈਂ ਤਾਂ ਕਹਿ ਵੀ ਦਿੰਦਾ ਵੀ ਚਲੋ ਠੀਕ ਆ ਥੋੜ੍ਹਾ ਜਿਹਾ, ਉਹ ਕਹਿੰਦਾ ਨਹੀਂ ਬਸ ਇਹਦੀ ਮਦਦ ਕਰੋ, ਉਹ ਮੇਰਾ ਹੱਥ ਨਹੀਂ ਫੜਦਾ। ਕਿਉਂਕਿ ਜਦੋਂ ਔਲਾਦ, ਮੈਂ ਤਾਂ ਇੱਕੋ ਗੱਲ ਕਹਿੰਦਾ ਨਾ ਵੀ ਦੁਨੀਆ 'ਤੇ ਸੁਖੀ ਕੌਣ ਆ ਜਿਹਦੇ ਸਿਰ ਕਰਜ਼ਾ ਨਹੀਂ। ਮੇਰੇ ਸਿਰ ਕੋਈ ਕਰਜ਼ਾ ਵੀ ਨਹੀਂ ਹੈ। ਹਾਂ, ਮੇਰੇ ਸਿਰ ਇੱਕ ਕਰਜ਼ਾ ਜ਼ਰੂਰ ਆ ਜਿਹੜਾ ਗੁਰੂ ਮਹਾਰਾਜ ਦਾ, ਵੀ ਅਸੀਂ ਗੁਰਬਾਣੀ ਪੜ੍ਹਨੀ ਆ, ਵੀ ਨਾਗਾ ਨਹੀਂ ਪਾਉਣਾ ਨਿਤਨੇਮ ਦੇ ਵਿੱਚ, ਇਹ ਮੈਂ ਇਹਨੂੰ ਕਰਜ਼ਾ ਸਮਝਦਾ, ਮੈਂ ਦੂਏ ਨੂੰ ਜਾਂ ਹੈ ਹੀ ਨਹੀਂ ਮੈਂ ਕਿਉਂ ਕਹਾਂ। ਅਤੇ ਦੁਨੀਆ 'ਤੇ ਸੁਖੀ ਉਹ ਆ ਜਿਹਦੇ ਮੀਆਂ ਬੀਬੀ ਦੀ ਬਣਦੀ ਆ। ਸਾਡੇ ਮੀਆਂ ਅਤੇ ਬੀਬੀ ਦੀ ਅੱਜ ਤੱਕ ਜੀ ਤੂੰ ਤੂੰ ਮੈਂ ਮੈਂ ਨਹੀਂ ਹੋਈ। ਫਿਰ ਮਹਾਸਵਰਗ ਉੱਥੇ ਜਿੱਥੇ ਔਲਾਦ ਵਧੀਆ ਨਿਕਲੇ ਨਾ। ਮੇਰੇ ਦੋਏ ਬੇਟੀਆਂ ਅਤੇ ਮੇਰਾ ਬੇਟਾ, ਕਦੇ ਉਹਨਾਂ ਨੇ ਮੈਨੂੰ ਨਾ ਪੁੱਛਿਆ ਵੀ ਅੱਜ ਤੱਕ ਵੀ ਤੁਸੀਂ ਕਿੰਨੇ ਪੈਸੇ ਕਮਾਉਂਦੇ ਹੋ। ਅਸੀਂ ਸਾਦਗੀ ਨਾਲ ਗੁਜ਼ਾਰਾ ਕਰਦੇ ਹਾਂ। ਮੇਰੀ ਮਿਸਿਜ ਮੈਨੂੰ ਲੱਗਦਾ ਵਿਆਹ 30 ਸਾਲ ਹੋ ਗਏ, 30 ਸਾਲਾਂ ਦੇ ਵਿੱਚ 5 ਕੁ ਵਿਆਹਾਂ 'ਤੇ ਗਏ ਹੋਣੇ। ਅੱਜ ਤੱਕ ਉਹਨਾਂ ਨੇ ਕਦੇ ਇਹ ਨਹੀਂ ਕਿਹਾ ਵੀ ਮੈਨੂੰ ਆਹ ਸੂਟ ਲੈ ਦਿਓ ਜਾਂ ਉਹ ਆ ਵੀ, ਨਾ ਸਾਡੇ ਬੱਚਿਆਂ ਨੇ ਜੀ। ਕਿਉਂਕਿ ਅਸੀਂ ਜਿਹੜਾ ਖਰਚਾ ਅਸੀਂ ਸੀਮਿਤ ਨਾਲ ਰੱਖਿਆ ਹੋਇਆ ਵੀ ਜਿਹੜੇ ਅੱਜ ਦੇ ਜ਼ਮਾਨੇ 'ਚ ਸੀਮਿਤ ਖਰਚਾ ਰੱਖੀਏ, ਸਾਡਾ ਵੀ ਜੀਅ ਕਰਦਾ ਅਸੀਂ ਸ਼ੋਪਿੰਗਾਂ ਕਰੀਏ ਜਾਂ ਉਹ ਕਰੀਏ ਬੱਚਿਆਂ ਦੇ ਨਾਲ ਕੇ। ਬਿਲਕੁਲ ਹੀ ਨਹੀਂ ਉਹਨਾਂ ਨੇ ਨਾ ਕਦੇ ਬਾਜ਼ਾਰ ਦੇ ਵਿੱਚੋਂ ਕਦੇ ਜੋ ਅਸੀਂ ਸਾਦਗੀ ਉਹ ਰੱਖੀ ਹੈ। ਵੀ ਅਸੀਂ ਕਹਿੰਦੇ ਵੀ ਸਾਦਗੀ ਰੱਖ ਕੇ ਵੀ ਲੋਕਾਂ ਦੀ ਜਿੰਨੀ ਜ਼ਿਆਦਾ ਮਦਦ ਹੋ ਜਾਵੇ ਲੋਕਾਂ ਦੀ, ਉਹੀ ਦਰਗਾਹ ਦੇ ਵਿੱਚ ਲਿਖੀ ਜਾਣੀ ਆ, ਉਹੀ ਦੁਨੀਆ ਦੇ ਉੱਤੇ ਨਾਂ ਰਹਿਣਾ, ਨਾ ਕਿ ਸ਼ੋਪਿੰਗਾਂ ਕਰਨੀਆਂ ਜਾਂ ਕਿ ਚੰਗੇ ਚੰਗੇ ਕੱਪੜੇ ਪਾਉਣੇ, ਇਹ ਚੀਜ਼ਾਂ ਨੂੰ ਮੈਂ ਨਹੀਂ ਪਸੰਦ ਕਰਦਾ।
ਤੁਹਾਡਾ ਬੇਟਾ ਤੁਹਾਡਾ ਕੀ ਕੰਮ ਕਰਦਾ?
ਮੇਰਾ ਬੇਟਾ ਜੀ +2 ਕੀਤੀ ਹੈ ਜੀ। ਤੁਸੀਂ ਉਹਦੇ ਟੀਚਰਾਂ ਨੂੰ ਪੁੱਛ ਸਕਦੇ ਹੋ, ਉਹ ਟੀਚਰਾਂ ਨੂੰ ਵੀ ਨਹੀਂ ਸੀ ਬੁਲਾਉਂਦਾ, ਪਰ ਸਾਰੇ ਸਕੂਲ ਦੇ ਵਿੱਚੋਂ ਹੁਸ਼ਿਆਰ ਸੀ ਜੀ ਉਹ। ਨਾ ਉਹਨੇ ਕਿਸੇ ਨੂੰ ਬੁਲਾਉਣਾ, ਬਸ ਉਹਨੇ ਧਿਆਨ ਆਪਣੇ ਮਾਇੰਡ ਦੇ ਵਿੱਚ ਆਪਣੇ ਪਰਿਵਾਰ ਤੋਂ ਬਗੈਰ ਉਹ ਕਿਸੇ ਨੂੰ ਨਾ ਬੁਲਾਵੇ ਨਾ ਉਹ ਕਰੇ। ਇੱਥੇ ਵੀ ਉਹ ਰੇਹੜੀ ਦੇ ਉੱਤੇ ਹੀ ਅਸੀਂ ਉਹਨੂੰ ਮੈਂ ਇਹ ਕੰਮ ਕਰਕੇ ਦਿੱਤਾ ਵੀ ਨਾਲੇ ਤਾਂ ਬਾਬਾ ਦੀਪ ਸਿੰਘ ਦੇ ਸਾਹਮਣੇ ਆ ਵੀ ਉਹ ਨਸ਼ੇ ਤੋਂ ਬਚਿਆ ਰਹੂ। ਨਸ਼ਾ ਤਾਂ ਚਲੋ ਜ਼ਿੰਦਗੀ 'ਚ ਵੀ ਜੀ 35 ਕੁ ਸਾਲ ਹੋ ਗਏ ਹੋਣਗੇ ਮੈਨੂੰ ਚਾਹ ਪੀਤੇ ਨੂੰ, ਵੀ ਮੈਂ ਚਾਹ ਵੀ ਨਹੀਂ ਪੀਤੀ, ਮੈਂ ਚਾਹ ਨੂੰ ਵੀ ਨਸ਼ਾ ਸਮਝਦਾ। ਬੇਟੇ ਨੇ ਤਾਂ ਕੀ ਕਰਨਾ ਵੀ ਉਹ ਤਾਂ ਬਹੁਤ ਜ਼ਿਆਦਾ ਉਹ ਆ ਵੀ ਚਲੋ ਘਰ। ਮੈਂ ਤਾਂ ਇਹੀ ਅਰਦਾਸ ਕਰੂੰਗਾ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ, ਹਰ ਇੱਕ ਘਰ ਦੇ ਵਿੱਚ ਇਹੋ ਜਿਹੀ ਔਲਾਦ ਹੋਵੇ ਜਿਹੜੀ ਨਸ਼ਾ ਨਾ ਕਰੇ, ਕਿਉਂਕਿ ਅੱਜ ਨਸ਼ੇ ਨੇ ਸਾਡਾ ਭੱਠਾ ਬਿਠਾਇਆ ਹੋਇਆ। ਇੱਕ ਮੈਂ ਜ਼ਰੂਰ ਕਹੂੰਗਾ ਗ੍ਰੰਥੀ ਸਿੰਘਾਂ ਨੂੰ ਮੈਂ ਇੱਕ ਸੁਨੇਹਾ ਦਊਂਗਾ ਵੀ ਜਿਹੜੇ ਗ੍ਰੰਥੀ ਸਿੰਘਾਂ ਨੇ ਸਾਡਾ ਗੁਜ਼ਾਰਾ ਨਹੀਂ ਹੁੰਦਾ ਜਾਂ ਹੁੰਦਾ, ਕੀ ਫਾਇਦਾ ਯਾਰ ਸਵੇਰ ਤੋਂ ਨਿਤਨੇਮ ਕਰਕੇ ਸਾਰੀ ਦਿਹਾੜੀ ਵਿਹਲੇ ਬੈਠੇ ਰਹਿਣਾ, ਕਮਰਿਆਂ 'ਚ ਪਏ ਰਹਿਣਾ। ਉਹਨਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਕਿਰਤ ਕਰੋ, ਆਹ ਸ਼ਰਮ ਦਾ ਝੋਲਾ ਲਾ ਕੇ ਨਾ, ਸ਼ਰਮ ਦਾ ਝੋਲਾ ਲਾ ਕੇ ਆਹ ਝੋਲਾ ਪਾਓ ਵੀ ਸਾਨੂੰ ਕਿਸੇ ਤੋਂ ਨਹੀਂ, ਅਸੀਂ ਕਿਸੇ ਤੋਂ ਕੀ ਲੈਣਾ ਹੈ, ਅਸੀਂ ਕਿਸ ਤੋਂ ਮੰਗ ਕੇ ਕੀ ਲੈਣਾ। ਵੀ ਅਸੀਂ ਸ਼ਰਮ ਦਾ ਝੋਲਾ ਲਾ ਕੇ ਅਸੀਂ ਕੰਮ ਕਰੀਏ, ਕਿਰਤ ਕਰੀਏ। ਗੁਰੂ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਨੇ ਕਿਰਤ ਕੀਤੀ ਹੈ, ਕਿਤੇ ਮੰਨਦੇ ਹੋ? ਉਹਨਾਂ ਨੇ ਭੁੰਗਲੀਆਂ ਵੇਚੀਆਂ ਨੇ, ਹੈਂ, ਉਹਨਾਂ ਨੇ ਪ੍ਰਸ਼ਾਦ ਵੇਚਿਆ ਇੱਕ ਕਿਸਮ ਦਾ, ਉਹ ਉਹਦੇ ਨਾਲ ਗੁਜ਼ਾਰਾ ਕਰਦੇ ਸੀਗੇ। ਹੈਂ, ਬਾਬਾ ਬੁੱਢਾ ਜੀ ਉਹਨਾਂ ਨੇ ਵੀ ਕਿੰਨਾ ਮੁਸ਼ੱਕਤ ਕਰੀ ਆ, ਗੁਰੂ ਨਾਨਕ ਪਾਤਸ਼ਾਹ ਨੇ ਖੇਤੀ ਕਰੀ ਆ। ਕੀ ਅਸੀਂ ਉਹਨਾਂ ਨਾਲੋਂ ਉੱਤੇ ਹੋ ਗਏ? ਅਸੀਂ ਉਹਨਾਂ ਨਾਲੋਂ ਵੱਡੇ ਹੋ ਗਏ? ਅਸੀਂ ਸ਼ਰਮ ਮੰਨਦੇ ਹਾਂ ਗੱਲ ਨੂੰ ਵੀ ਅਸੀਂ ਨਹੀਂ ਜੀ ਆਪਣਾ ਭਾਂਡਾ ਨਹੀਂ ਮਾਂਜਣਾ ਜਾਂ ਉਹ ਨਹੀਂ ਕਰਨਾ। ਮੈਂ ਇੱਕ ਗੱਲ ਹੋਰ ਵੀ ਕਹਾਂਗਾ, ਜਿਹੜਾ ਗੁਰਦੁਆਰਾ ਸਾਹਿਬ ਦੀ ਰਿਹਾਇਸ਼ ਹੈ ਨਾ ਸਾਡੀ, ਜਾ ਕੇ ਸਟਾਫ ਤੋਂ ਪੁੱਛ ਸਕਦੇ ਹੋ, ਉੱਥੇ ਸਾਰਾ ਪੋਚਾ ਲੈਟਰਿੰਗਾਂ ਤੱਕ ਵੀ ਇੱਕ ਗ੍ਰੰਥੀ ਹੋਣ ਤੇ, ਮੈਂ ਗ੍ਰੰਥੀ ਨਹੀਂ, ਮੈਂ ਕਦੇ ਉੱਥੇ ਇਹ ਨਹੀਂ ਮੈਂ ਗ੍ਰੰਥੀ ਹਾਂ ਜਾਂ ਪਾਠੀ ਹਾਂ ਜਾਂ ਵੀ ਉੱਥੇ ਸੇਵਾਦਾਰ ਹਾਂ। ਉਹ ਸਾਰੇ ਬਿਲਡਿੰਗ ਦੇ ਵਿੱਚ ਮੈਂ ਪੋਚਾ ਆਪ 6 ਮਹੀਨੇ ਤੋਂ 7 ਮਹੀਨੇ ਤੋਂ ਆਪ ਲਾ ਰਿਹਾ। ਕਦੇ ਜਿਹੜੇ ਉੱਥੇ ਸੇਵਾਦਾਰ ਨੇ ਉਹਨਾਂ ਨੇ ਵੀ ਨਹੀਂ ਕਿਹਾ ਵੀ ਅਸੀਂ ਲਾ ਦਾਂਗੇ, ਵੀ ਕੋਈ ਉਹ ਨਹੀਂ ਹੈਗਾ। ਕਦੇ ਉਹਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਗੰਦ ਪਾਉਂਦੇ ਹੋ, ਬਿਲਕੁਲ ਹੀ ਨਹੀਂ। ਆਪਣਾ ਕੰਮ ਕਰੀ ਜਾਣਾ, ਪੁੱਛ ਲਿਓ ਜਾ ਕੇ, ਉਹ ਕਹਿਣਗੇ ਹਾਂ ਵੀ ਖਰੜਾ ਸਾਹਿਬ। ਮੈਂ ਕਦੇ ਹੀ ਨਹੀਂ ਸੋਚਿਆ ਵੀ ਉਹ ਆ। ਮੈਂ ਇਹ ਗੱਲਾਂ ਤੋਂ ਬਹੁਤ ਦੂਰ ਹਾਂ ਜੀ, ਵੀ ਆਪਣਾ ਵਿਖਾਵੇ ਤੋਂ ਤਾਂ ਮੈਨੂੰ ਬਹੁਤ ਨਫ਼ਰਤ ਆ ਜੀ। ਅਸੀਂ ਊਂ ਦਿਖਾਵਾ ਜਿਹਾ ਕਰੀ ਜਾਣਾ, ਲੋਕਾਂ ਨੂੰ ਕਰੀ ਜਾਣਾ ਵੀ ਅਸੀਂ ਬਹੁਤ ਉਹ ਹਾਂ, ਬਿਲਕੁਲ ਹੀ ਨਹੀਂ। ਸਾਦਗੀ 'ਚ ਰਹੋ, ਸਾਡੇ ਗੁਰੂ ਸਾਦਗੀ 'ਚ ਰਹੇ ਨੇ, ਕਿੰਨੀ ਸਾਦਗੀ ਸੀਗੇ। ਅਸੀਂ ਸਾਦਗੀ 'ਚ ਨਹੀਂ ਰਹੇ, ਅਸੀਂ ਦਿਖਾਵਾ ਕਰਦੇ ਹਾਂ। ਗੱਡੀਆਂ ਲੈ ਲਈਆਂ ਬਹੁਤ ਬੜੀਆਂ ਬੜੀਆਂ, ਏਸੀਆਂ ਦੇ ਵਿੱਚ ਰਹਿਣਾ। ਮੇਰਾ ਵੀ ਤਾਂ ਜੀਅ ਕਰਦਾ ਏਸੀ 'ਚ ਰਹਿਣ ਨੂੰ। ਆਹ ਛਤਰੀ ਆ, ਉੱਤੇ ਕੱਪੜਾ ਵੀ ਨਹੀਂ ਪਾਇਆ ਹੋਇਆ। ਮੈਂ ਇੱਥੇ 8-8 ਘੰਟੇ, 10-10 ਘੰਟੇ, 12-12 ਘੰਟੇ ਇੱਥੇ ਧੁੱਪਾਂ 'ਚ ਖੜ੍ਹਾ ਰਹਿੰਦਾ। ਕਿਉਂ? ਕਿਉਂਕਿ ਮੈਨੂੰ ਇਹ ਹੈ ਵੀ ਮੈਂ ਕੋਈ ਠੱਗੀ ਨਾ ਮਾਰਾਂ, ਵੀ ਆਪਣੀ ਮਿਹਨਤ ਕਰਕੇ ਉਹ ਕਰਾਂ, ਠੀਕ ਹੈ ਨਾ, ਵੀ ਇਹੀ ਗੱਲ ਹੈ। ਅਤੇ ਬਾਕੀ ਤਾਂ ਆਪੋ ਆਪਣੀ ਸੋਚ ਹੈ।